ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਰੌਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਸੰਦਰਭ ਕੀਤੀ ਜਾ ਰਹੀ ਹੈ। ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ ਤਲਾੜਾ ਤੋਂ ਨੇ ਜੋ ਪੇਸ਼ੇਵਰ ਜੋ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਦੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ-ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਤਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹਨ ਅਫਰਾਉਤੀ ਦੇ ਰੂਪ 'ਚ ਦੇਣ ਵਾਸਤੇ ਧਮਕੀਆਂ ਮਿਲੀਆਂ ਆ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ ਤਿੰਨ ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਜਿਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੋਲ ਬੋਰ ਦਾ ਪਿਸਟਲ ਆ ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਹੈ ਮਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗ ਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲਗੁਰੂ ਹੈ ਇਹ ਜਿਹੜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕਸ਼ਾ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਇਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਤੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਇਹ ਪੂਰੀ ਸਟੋਰੀ ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਆ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਐਸੀ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਮਨੀ ਇਹਨਾਂ ਨੂੰ ਜੋ ਹੈ ਦੇਨਲੀ ਡਾਕ ਸ਼ਾਪ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਉਹ ਗ੍ਰਿਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਟਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ ਥਰੋਤੀ ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ ਦੋ ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰ ਸਿੰਮਾ ਤੇ ਰਮਨਦੀਪ ਸਿੰਘ ਉਰ ਰਮਨਾ ਜਹ ਰਮਾ ਇਹ ਫਰਾਰ ਨੇ ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀਆਂ ਕਾਲਾਂ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਰ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਤਦ ਜਦੋਂ ਆਪਣਾ ਫਿਰੋਤੀ ਦੀ ਰਕਮਪੇਨ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਿਆ ਦੇਣ ਗਈ ਤੇ 1.5 ਲੱਖ ਰਿਕਵਰ ਹੋਇਆ 1.5 ਲੱਖ ਇਸ ਤਰ੍ਹਾਂ ਨਹੀਂ ਹੈ ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ ਠੀਕ ਹੈ ਜੀ ਜੀ ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਪਿੰਡਰ ਪਿੰਡ ਨੇ ਨਾ ਦੇ ਦਿੱਤੇ ਸੀ ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਆ ਸਾਹਮਣੇ ਬੈਠੇ ਉਹ ਦੇ ਰਹੇ ਸੀਗੇ ਠੀਕ ਆ ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹ ਦੀ ਰਿਕਵਰੀ ਹੋ ਗਈ ਹੈ 1.5 ਲੱਖ 1.5 ਲੱਖ ਉਹਨੂੰ ਕੱਟ ਕੋਮਪਲੀਟ ਨਹੀਂ ਕੀਤੀ ਸੀ ਕਿੰਨਾ ਬੰਦੇ ਨਹੀਂ ਉਹ ਪਹਿਲਾਂ ਇਹ ਦੇ ਚੁੱਕੇ ਸੀ ਹਰ ਇਹਨਾਂ ਦੇ ਉੱਪਰ ਕਿਸੇ ਨਾ ਮਾਮਲੇ ਤਰਫ ਚ ਕੋਈ ਇਦਾਂ ਦੇ ਕੋਟੀ ਮੰਗਣ ਦੇ ਜਾਂ ਕਿਸੇ ਗੈਂਗ ਦਾ ਸੰਬੰਧ ਰੱਖੀ ਨਹੀਂ ਇਹਦੇ ਵਿੱਚ ਇੱਕ ਦਾ ਦੋ ਦੋ ਬੰਦੇ ਜੀ ਸਾਡੇ ਕੋਲ ਫਿਗਰ ਹੋਏ ਨੇ ਉਹਨਾਂ ਦੇ ਕ੍ਰਿਮੀਨਲ ਗਾਹਕਰਾਂ ਉਹਨਾਂ ਦਾ ਹੈ ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰਦੇ। ਪਰ ਜਿਹੜੇ 300 ਤੋਂ ਵੱਧ ਪਾਬੀਏ ਹਜ਼ਾਰਾਂ ਨੂੰ ਆ ਰਹੇ ਹਨ। ਜਿਹੜਾ ਉਹ ਸੈੱਟ ਕੀਤਾ ਗਿਆ ਕਿ ਕੋਈ ਦੁਬਾਰਾ ਫੋਟੋ ਦੀ ਨਕਲ ਨਹੀਂ। ਉਹਦੋਂ ਨੂੰ ਨੇ ਉਹਦੇ ਪਹਿਲੇ ਦਿਨ ਮੰਨ ਲਏ ਉਹ ਵੀ ਕੰਪਲੀਟ ਨਹੀਂ ਕਰਾਇਆ। ਨਹੀਂ ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ 3 ਅਗਸਤ ਦੀ ਗੱਲ ਹੈ। ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ। ਜਿਹੜਾ ਜਿਹੜਾ ਕੋਈ ਮੁੰਡਾ ਉਹ ਜਿਹੜਾ ਇਹ ਕਹਿੰਦਾ ਕਿ ਸੇ ਗੈਂਗ ਦੇ ਨਾਲ ਹੈਗਾ ਅਗਰ ਮੈਂ ਸੋਚਦਾ ਕਿ ਕੰਜਰ ਕਿੱਥੋਂ ਬਣੇ ਦੇਖੋ ਜੀ ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲਦੀ ਹੈ ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ ਤਾਂ ਇਹਨੂੰ ਲੱਗਦਾ ਹੈ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਹੈ ਤੇ ਇਹਨਾਂ ਤੋਂ ਪੈਸੇ ਜਿਹੜੇ ਆ इजीली ਜਿਹੜਾ ਹੈ ਉਹ ਐਕਸਟਰੋਟ ਕੀਤੇ ਜਾ ਸਕਦੇ ਉਹਨੇ ਉਹ ਪਲਾਨੀ ਜਿਹੜੀ ਹੈ ਉੱਥੇ ਬਣਾਈ ਸੀ ਅਜਿਹੇ ਤਿੰਨ ਬੰਦੇ ਜਿਹਨਾਂ ਦੇ ਨਾਮ ਇਹਨਾਂ ਤੇ ਕੋਈ ਮਾਮਲਾ ਕਰ ਜੀ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫ਼ਤੀਸ਼ ਚੱਲਦੀ ਹੈ ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣ ਨੇ ਟੈਂਟਰੇ ਅਸੀਂ ਇਮੀਡੀਏਟਲੀ ਪੁਚਾ ਦਰਜ ਕਰਕੇ ਕਿਉਂਕਿ ਮਾਮਲਾ ਸੰਗੀਨ ਸੀ ਐਕਸਟਰਸ਼ਨ ਦਾ ਸੀ ਤੇ ਕਿਉਂਕਿ ਇਹ ਜੋ ਲੋਕਲ ਲੋਗ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਤੇ ਆਮ ਲੋਕਾਂ ਤੋਂ ਫਰੋਤੀਆਂ ਮੰਗ ਕੇ ਜੋ ਹੈ इजी ਮਨੀ ਜੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ ਇਹ ਵਸਟ ਹੈ Obrigado.